ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪਾਹਿਨ ਸਾਹਿਬ ਸੱਚੀ ਮੰਜੀ,ਸੈਦੇਵਾਲਾ, ਜ਼ਿਲ੍ਹਾ ਮਾਨਸਾ, ਬੋਹਾ ਨੇੜੇ ਬੁਢਲਾਡਾ ਪੈ ਜਾਂਦਾ ਜੀ, ਬਰੇਟਿਆਂ ਦੇ ਕੋਲੇ ਪੈ ਜਾਂਦਾ, ਜਿੱਥੇ ਪਾਗਲਪਣ ਅਤੇ ਹਲਕੇ ਕੁੱਤੇ ਦਾ ਇਲਾਜ ਕੀਤਾ ਜਾਂਦਾ ਜੀ। ਕਰੋ ਦਰਸ਼ਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਜੀ ਵੱਲੋਂ ਬਖਸ਼ਿਆ ਹੋਇਆ ਜੋੜਾ ਸਾਹਿਬ। ਆਪ ਜੀ ਦਰਸ਼ਨ ਕਰੋ ਤੇ ਗੁਰਦੁਆਰਾ ਪਾਹਿਨ ਸਾਹਿਬ ਸੱਚੀ ਮੰਜੀ ਵੀ ਆ ਕੇ ਦਰਸ਼ਨ ਕਰੋ ਜੀ, ਜੋ ਜ਼ਿਲ੍ਹਾ ਮਾਨਸਾ, ਬੋਹਾ, ਬੁਢਲਾਡਾ, ਬਰੇਟਿਆਂ ਦੇ ਬਿਲਕੁਲ ਕੋਲੇ ਪੈ ਜਾਂਦਾ। ਇੱਥੇ ਹਰ ਰੋਜ਼ ਸੰਗਤਾਂ ਜੋੜਾ ਸਾਹਿਬ ਦੇ ਦਰਸ਼ਨ ਕਰਦੀਆਂ ਤੇ ਆਪਣੀਆਂ ਸੁੱਖਾਂ ਦੀਆਂ ਅਰਦਾਸਾਂ ਕਰਦੀਆਂ। ਸੈਂਕੜੇ ਸੰਗਤਾਂ ਦੇ ਇਲਾਜ ਹੁੰਦੇ ਹਨ ਇੱਥੇ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਵੱਲੋਂ ਬਖਸ਼ਿਆ ਹੋਇਆ ਜੋੜਾ ਸਾਹਿਬ। ਸੰਗਤਾਂ ਤਨ ਮਨ ਧਨ ਦੇ ਨਾਲ ਆ ਕੇ ਜੋੜਾ ਸਾਹਿਬ ਆਪਣੇ ਮੱਥੇ ਨਾਲ ਲਵਾਉਂਦੀਆਂ ਅਤੇ ਆਪਣੇ ਸੁੱਖਾਂ ਦਾ ਜੀਵਨ ਸਫਲਾ ਕਰਦੀਆਂ। ਤੁਸੀਂ ਵੀ ਅੱਗੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਪਾਗਲਪਣ ਅਤੇ ਹਲਕੇ ਕੁੱਤੇ ਦਾ ਇਲਾਜ ਸੰਗਤਾਂ ਨੂੰ ਪਤਾ ਲੱਗ ਸਕੇ।